ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ, ਇਸ ਫਾਰਮ 'ਚ ਦੋ jarsey ਵੜਾਂ ਦਿਖਾਉਣੀਆਂ ਬਹੁਤ ਚੰਗੀਆਂ ਤੇ ਵੀਡੀਓ ਦੇ ਐਂਡ ਤੇ ਇੱਕ ਨਗੀਨਾ ਦਿਖਾਉਣਾ ਘੱਟ ਰੇਟ ਵਾਲਾ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਇੱਕ ਨੰਬਰ ਵਹਿੜ ਤੋਂ ਸਟਾਰਟ ਕਰ ਲਈਏ। ਦੂਜਾ ਸੂਆ ਵਹਿੜ, ਮੂੰਹ ਤੋਂ 6 ਦੰਦ ਆ ਜੀ। ਸੂਣ ਵਿੱਚ ਡੇਟ ਮੁਤਾਬਕ ਹਜੇ 15 ਦਿਨ ਕੱਚੀ ਆ ਜੀ। ਪਹਿਲੇ ਸੂਏ ਵੱਛੀ ਦਾ ਰਿਕਾਰਡ ਰਿਹਾ ਜੀ 17 ਤੋਂ 18 ਲੀਟਰ ਦੁੱਧ ਦਾ। ਐਤਕੀ ਬਾਈ ਕਹਿੰਦਾ ਕਿ 20 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ। 15 ਦਿਨਾਂ ਦੋਸਤੋ ਵੱਛੀ ਨੇ ਹਵਾਨਾ ਪੂਰਾ top ਦਾ ਤਿਆਰ ਕਰ ਜਾਣਾ। ਹਵਾਨਾ ਦੋਸਤੋ ਵੱਛੀ ਸੂ ਤੋਂ ਸਟਾਰਟ ਕੀਤਾ ਹਵਾਨਾ ਦੋਸਤੋ ਵੱਛੀ ਨੇ ਪੱਟਣਾ ਤੇ ਹਵਾਨਾ ਦੋਸਤੋ ਚੰਗਾ ਤਿਆਰ ਕਰੂਗੀ ਵੱਛੀ। ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿੱਕਰ ਸੋਹਣੇ ਲੱਗੇ ਹੋਏ ਆ। ਬਾਕੀ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਵੱਛੀ ਦੀ ਤਾਂ 20 ਲੀਟਰ ਦਾ ਵੱਛੀ ਖੁੱਲ੍ਹਾ ਚਵਾ ਜੂਗੀ, ਕਿਉਂਕਿ ਬਰੀਡ ਦੋਸਤੋ ਬਹੁਤ ਚੰਗੀ jarsey ਆ ਦੋਸਤੋ। ਕੱਦ ਕਾਠ ਪੂਰੇ ਐਚ ਐ ਵਹਿੜਾਂ ਵਰਗਾ ਕੱਦ ਆ ਦੋਸਤੋ, ਪੂਰੇ ਵੱਡੇ ਢਾਂਚੇ ਦੀ ਵਹਿੜ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਵੱਛੀ ਦਾ 47,000 ਰੁਪਈਆ।
ਪੂਰੀ ਸੀਲ ਹੈ ਜੀ।
ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਜੇ। ਹਾਂਜੀ ਦੋਸਤੋ, 2 ਨੰਬਰ ਵੱਛੀ ਦੀ ਗੱਲ ਕਰਦੇ ਹਾਂ। ਦੋਸਤੋ ਪਹਿਲਾ ਸੂਆ ਵੱਛੀ, ਮੂੰਹ ਤੋਂ 4 ਦੰਦ ਆ, ਸੂਣ ਵਿੱਚ ਡੇਟ ਮੁਤਾਬਕ ਹਜੇ 15 ਦਿਨ ਬਾਈ ਕਹਿੰਦਾ ਕੱਚੀ ਆ। ਤੇ ਮਾਂ ਦਾ ਮਿਲਕ ਰਿਕਾਰਡ 15 ਲੀਟਰ ਦਾ ਬਾਈ ਕਹਿੰਦਾ ਰਿਹਾ ਸੀ ਤੇ ਆਪ ਵੀ ਬਾਈ ਕਹਿੰਦਾ 15 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਹਾਈਟ ਬਹੁਤ ਆ ਵੱਛੀ ਦੀ ਤੇ ਹਵਾਨੇ 'ਚ ਹਜੇ ਦੋਸਤੋ ਵਲ ਢਿੱਲਾਂ ਬਹੁਤ ਪਈਆਂ ਆ, ਚੈੱਕ ਕਰ ਸਕਦੇ ਆ। ਥਣਾ ਸਾਈਜ਼ ਦੋਸਤੋ ਸੋਹਣਾ, ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਥਣ ਚਾਰੇ ਲੱਗੇ ਹੋਏ, ਫੋਰ ਸ਼ੰਕ ਭੂਰਾ ਨਹੀਂ, ਫਿਟਿੰਗ ਵਾਲਾ ਹਵਾਨਾ ਦੋਸਤੋ ਵੱਛੀ ਦਾ। ਬਾਕੀ ਦੋਸਤੋ ਜੇ ਵੱਛੀ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ 14-15 ਲੀਟਰ ਦੁੱਧ ਵੱਛੀ ਦੋਸਤੋ ਖੁੱਲ੍ਹਾ ਚਵਾ ਜੂਗੀ। ਵਲ ਢਿੱਲਾਂ ਹਜੇ ਬਹੁਤ ਪਈਆਂ, ਕੱਦ ਕਾਠ ਦੋਸਤੋ ਐਚ ਐ ਵਹਿੜਾਂ ਵਰਗਾ ਕੱਦ ਆ ਵਹਿੜ ਦਾ ਤੇ ਨਾਰਮਲੀ ਦੋਸਤੋ ਦੁੱਧ ਚੰਗਾ ਚਵਾਊਗੀ ਵੱਛੀ। ਬੈਕ ਸਾਈਡ ਤੋਂ ਹਵਾਨੇ ਕੁਆਲਿਟੀ ਚੈੱਕ ਕਰ ਸਕਦੇ ਆ, ਵਲ ਢਿੱਲਾਂ ਦੋਸਤੋ ਹਜੇ ਬਹੁਤ ਪਈਆਂ ਵੱਛੀ ਦੇ। ਤੇ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ 30,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਦੋਨਾਂ 'ਚ ਕੋਈ ਵੀ ਵਹਿੜ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਸਕਰੀਨ ਤੇ ਉੱਪਰ ਚੱਲੂਗਾ। ਅੱਜ ਦੀ ਵੀਡੀਓ 'ਚ ਦੋ ਹੀ ਨਗ ਅੱਜ ਬਾਈ ਕੋਲੇ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।